ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਿਹੜੀ ਅਵੇਅਰਨੈਸ ਕੈਂਪੇਨ ਦੇ ਤਹਿਤ ਅੱਜ ਇਹ ਸਾਡਾ ਪੰਜਵੇਂ ਦਿਨ ਦਾ ਜਿਹੜਾ ਪ੍ਰੋਗਰਾਮ ਆ, ਇੱਥੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਹੋਇਆ। ਇੱਥੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਇੱਕ ਅਵੇਅਰਨੈਸ ਦੀ ਜਿਹੜੀ ਆ ਉਹ ਸੋਸ਼ਲ ਵਰਕਰ ਨੇ ਸਾਡੇ, ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ ਤੇ ਹੋਰ ਜਿਹੜੇ ਪਤਵੰਤੇ ਹੈਗੇ ਨੇ, ਜਿਨ੍ਹਾਂ ਨੇ ਲਾਈਫ ਜਿਉਈ ਆ ਤੇ ਜਿਨ੍ਹਾਂ ਨੂੰ ਲਾਈਫ ਦਾ ਤਜਰਬਾ, ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਨਸ਼ਿਆਂ ਤੋਂ ਦੂਰ ਰਹਿਣ।
ਕਿੰਨੇ ਕੁ ਬੱਚਿਆਂ ਨੇ ਹਿੱਸਾ ਲਿੱਤਾ ਹੈ ਪ੍ਰੋਗਰਾਮ 'ਚ?
ਇਹਦੇ ਕਰੀਬ 700 750 ਬੱਚਾ ਜਿਹੜਾ ਉਹ ਪਾਰਟੀਸਪੇਟ ਕੀਤਾ। ਇਹ ਬੱਚੇ ਮੈਸੇਜ ਲੈ ਕੇ ਜਾਣਗੇ ਵੀ ਇਹ ਨਸ਼ੇ ਆ ਜਿਹੜੇ ਨਹੀਂ ਕਰਨੇ, ਇਹ ਆਪਣੇ ਆਪ ਨੂੰ ਬਚਾਉਣਗੇ ਤੇ ਜਿਹੜੇ ਕੋਈ ਹੋਰ ਵਿਕਟਮਸ ਹੋਣਗੇ ਉਹਨਾਂ ਨੂੰ ਹੈਲਪ ਕਰਨਗੇ। ਅਸੀਂ ਡਰੱਗ ਹੈਲਪਲਾਈਨ ਨੰਬਰ ਸ਼ੁਰੂ ਕੀਤਾ, ਉਹਦੇ ਤਹਿਤ ਕੋਈ ਵੀ ਨਸ਼ਿਆਂ ਬਾਰੇ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਉਹਨਾਂ ਨੂੰ ਰਿਕਵਰੀਆਂ ਕਰਾਂਗੇ, ਉਹਨਾਂ ਨੂੰ ਫੜਾਂਗੇ ਤੇ ਜਿਹੜੇ ਠੀਕ ਹੋਣ ਵਾਲੇ ਆ ਉਹਨਾਂ ਦਾ ਅਸੀਂ ਇਲਾਜ ਕਰਾਉਣ ਲਈ ਵਚਨਬੱਧ ਹਾਂ ਤੇ ਇਦਾਂ ਇਹ ਜਿਹੜੇ ਸਾਡੇ ਸੈਮੀਨਾਰ ਚੱਲਦੇ ਰਹਿਣਗੇ।
ਸਰ, ਉਪਰਾਲਾ ਸਾਰੇ ਪੰਜਾਬ 'ਚ ਹੋ ਰਿਹਾ?
ਹਾਂਜੀ, ਓਵਰਆਲ ਸਾਰੇ ਪੰਜਾਬ 'ਚ ਮਾਨਯੋਗ ਡੀਜੀਪੀ, ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਹੋ ਰਿਹਾ ਤੇ ਇੱਥੇ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਕਮਿਸ਼ਨਰ ਪੁਲਿਸ ਦੇ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਤੇ ਸਾਥੀਆਂ ਵੱਲੋਂ, ਬਾਕੀ ਸਾਰੇ ਫਿੱਕੀ ਫਲੋ ਤੇ ਹੋਰ ਜਿਹੜੇ ਹੈਗੇ ਨੇ ਮੋਹਤਬਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ।
ਠੀਕ।
ਸਾਹਿਬ, ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਸੀ ਯੋਗਾ ਕਰਨ ਦੀ, ਉਸ ਮਾਮਲੇ ਵਿੱਚ ਕੀ ਅਪਡੇਟ ਹੈ?
ਉਹ ਐਸਜੀਪੀਸੀ ਨੇ ਕੰਪਲੇਂਟ ਦਿੱਤੀ ਸੀ, ਉਹ ਸਾਡੇ ਕੋਲ ਉਹਨਾਂ ਨੇ ਪਰਚਾ ਦਰਜ ਕਰਾਇਆ ਸੀ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜੇ ਉਹਨੇ ਧਾਰਮਿਕ ਭਾਵਾਂ ਨੂੰ ਠੇਸ ਪਹੁੰਚਾਉਣ ਦੀ ਨੀਅਤ ਨਾਲ ਕੁਝ ਕੀਤਾ ਹੋਇਆ ਤਾਂ ਅਜਿਹੀ ਕਾਰਵਾਈ ਹੋਵੇਗੀ। ਜੇ ਉਹਦਾ ਅਜਿਹਾ ਕੋਈ ਮਨਸ਼ਾ ਨਾ ਹੋਇਆ ਤਾਂ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੈ ਉਸੇ ਕਾਰਵਾਈ।
ਸਰ, ਇੱਕ ਪੰਜਾਬ 'ਚ ਬੀਜੇਪੀ ਆਗੂਆਂ ਨੂੰ ਧਮਕੀ ਮਿਲੀ ਹੈ ਮਾਰਨ ਦੀ।
ਪੁਲਿਸ ਸਾਰਿਆਂ ਨੂੰ ਪ੍ਰੋਪਰ ਪ੍ਰੋਟੈਕਸ਼ਨ ਦੇਵੇਗੀ, ਅਜਿਹੀਆਂ ਕੋਈ ਧਮਕੀਆਂ ਦਾ, ਗੈਂਗਸਟਰ ਦਾ ਰਾਜਾ ਨਹੀਂ ਰਹਿਣ ਦਿੱਤਾ ਜਾਵੇਗਾ।
ਬੀਤੀ ਰਾਤ ਸ਼ੇਖ ਮਲਿਕ ਨੂੰ ਫੋਨ ਕਾਲ ਆਈ ਸੀ ਕਿ ਉਹਨੂੰ ਮਾਰ ਦਿੱਤਾ ਜਾਏਗਾ। ਬੀਜੇਪੀ ਦਾ ਸ਼ੇਖ ਮਲਿਕ ਜਿਹੜੇ ਹੈਗੇ ਆ ਆਗੂ, ਉਹਨਾਂ ਨੂੰ ਵੀ ਧਮਕੀ ਆਈ ਆ, ਉਹਨਾਂ ਨੇ ਕੰਪਲੇਂਟ ਵੀ ਕੀਤੀ ਆ ਕਹਿੰਦੇ ਪੁਲਿਸ।
ਉਹ ਮੇਰੇ ਧਿਆਨ 'ਚ ਨਹੀਂ, ਮੈਂ ਲੁੱਕ ਆਫਟਰ ਕਰ ਦੇਖ
ਠੀਕ।